ਸਮਰਾਲਾ ਵਿੱਚ ਤੇਜ਼ ਹਨੇਰੀ ਝੱਖੜ ਤੋਂ ਬਾਅਦ ਭਾਰੀ ਬਰਸਾਤ ਦੇ ਨਾਲ ਗੜੇਮਾਰੀ ਨੇ ਕਿਸਾਨਾਂ ਦੀਆਂ ਉਮੀਦਾਂ ਤੇ ਪਾਣੀ ਫੇਰਿਆ ਗੜੇਮਾਰੀ ਕਾਰਨ ਕਿਸਾਨਾਂ ਦੀਆਂ ਫਸਲਾਂ ਦਾ ਭਾਰੀ ਨੁਕਸਾਨ ਹੋਇਆ ਹੈ ਕਣਕ ਆਲੂ ਸਮੇਤ ਪਸ਼ੂਆਂ ਦੇ ਖਾਣ ਵਾਲਾ ਚਾਰਾ ਤੱਕ ਨੁਕਸਾਨਿਆ ਗਿਆ ਮੈਂ ਆਰਮਦੀਪ ਸਿੰਘ ਪਿੰਡ ਮਲਮਾਜਰਾ ਤਹਿਸੀਲ ਸਮਰਾਲਾ ਜ਼ਿਲ੍ਹਾ ਲੁਧਿਆਣਾ ਮੈਂ ਹੁਣੇ ਇਹ ਆਪਣੇ ਦਫ਼ਤਰ ਚ ਪਹੁੰਚਿਆ ਆਪਣੇ ਖੇਤਾਂ ਤੋਂ ਆਪਣੇ ਪਿੰਡੋਂ ਆ ਕੇ ਇਹ ਜੋ ਆਦਮੀ ਹੈ ਜੋ ਗੜੇਮਾਰੀ ਹੋਈ ਹੈ ਇਹਨੇ ਕਿਸਾਨਾਂ ਦੇ ਸਾਹ ਸੁਤਕੇ ਰੱਖ ਦਿੰਦੇ ਨੇ ਗੜੇ ਮਾਰੀ ਇੰਨੀ ਕਿ ਭਿਆਨਕ ਹੈ ਵੀ 15 ਮਿੰਟ ਕੱਲੇ ਗੜੇ ਹੀ ਪੈਂਦੇ ਰਹੇ ਨੇ ਕੋਈ ਮੀਂਹ ਨਹੀਂ ਸੀ ਪਿੰਡਾਂ 'ਚ ਨਾਲੀਆਂ ਬੰਦ ਹੋ ਗਈਆਂ ਕੋਠਿਆਂ ਦੀਆਂ ਛੱਤਾਂ ਦੇ ਪੰਤਾਲਿਆਂ ਦੀ ਬਲਾਕੇਜ ਹੋ ਗਈ ਪਾਣੀ ਕੱਢਣਾ ਇੱਕ ਵੱਡੀ ਸਮੱਸਿਆ ਹੋ ਗਈ ਖੇਤਾਂ 'ਚ ਜਿਹੜੀ ਬਰਸੀਮ ਨੇ ਡੰਗਰਚਾਰੇ ਵਾਸਤੇ ਉਹ ਸਾਰੇ ਖਤਮ ਹੋ ਗਏ ਆਲੂ ਜਿਨ੍ਹਾਂ ਦਾ ਪੱਤਾ ਵੱਡਿਆ ਹੋਇਆ ਸੀ ਉਹ ਬਿਲਕੁਲ ਹੀ ਤਹਜ ਨਾਸ਼ ਹੋ ਗਏ ਉੱਪਰੋਂ ਖਾਲੀ ਹੋ ਗਏ ਮਿੱਟੀ ਝੜ ਗਈ ਉਹ ਆਲੂ ਸਾਰਾ तकरीबन 90% ਆਲੂ ਉਹ ਖਰਾਬ ਹੋ ਗਿਆ ਜਿਹੜਾ ਆਲੂ ਅਜੇ ਬੇਲ ਵੱਢਣ ਤੋਂ ਰਹਿੰਦੇ ਵੀ ਸੀ ਉਹ ਵੀ ਬੇਲ નીચે गिर ਗਈ ਉਹਦਾ ਵੀ ਆਲੂ ਨੰਗਾ ਹੋ ਗਿਆ ਉਹਦਾ ਵੀ ਬਹੁਤ ਨੁਕਸਾਨ ਹੈ ਇਸ ਕਰਕੇ ਜਿਹੜੀ ਫਸਲ ਬੀਜੀ ਵੀ ਗਈ ਹੈ ਕੋਈ ਤਾਜੀ ਆਲੂ ਪਟਕੇ ਕੋਈ ਦਸੰਬਰ ਦੇ ਮਹੀਨੇ ਕਣਕ ਬੀਜੀ ਹੋਈ ਸੀ ਉਹਦਾ ਵੀ ਨੁਕਸਾਨ ਹੈ ਕਣਕ ਦੇ ਪੱਤੇ ਪਾੜਤੇ ਇਹ ਵੀ ਨੁਕਸਾਨ ਹੈ ਜ਼ਿਮੀਦਾਰ ਨੂੰ ਦੁਬਾਰਾ ਸਪਰੇਆ ਕਰਨੀਆਂ ਪੈਣਗੀਆਂ ਦੁਬਾਰਾ ਇੱਕ ਖਾਦ ਦੀ ਡੋਜ਼ ਦੇਣੀ ਪਊ ਨਹੀਂ ਕੰਮ ਖਤਮ ਹੋਇਆ ਸੀ ਜ਼ਮੀਦਾਰ ਨੂੰ ਇਸ ਮੀਂਹ ਨਾਲ ਬਹੁਤ ਵੱਡਾ ਘਾਟਾ ਪਿਆ ਜੀ ਕਿਉਂ ਉਹਦਾ ਬਾਹਰ ਨਿਕਲਣਾ ਬਹੁਤ ਔਖਾ ਹੈ ਕਿਉਂਕਿ ਜ਼ਮੀਦਾਰ ਪਹਿਲਾਂ ਹੀ ਟੁੱਟਿਆ ਹੋਇਆ ਹੈ ਅੱਗੇ ਹੋਰ ਉਹਦੇ ਤੇ ਬਜਨ ਪੈ ਗਿਆ ਸਰਕਾਰ ਨੂੰ ਹੁਣ ਇਸ ਟਾਈਮ ਜੋ ਇਹ ਮਾੜਾ ਸਮਾਂ ਹੈ ਚ ਸਰਕਾਰ ਨੂੰ ਜ਼ਮੀਦਾਰ ਦੀ ਬਾਹਰ ਜ਼ਰੂਰ ਪੜਨੀ ਚਾਹੀਦੀ ਗੱਲ ਕਰੀਏ ਖੇਤੀ ਦੀ ਤਾਂ ਤੁਸੀਂ ਜਿਹੜੀ ਖੇਤੀ ਕਿੰਨੇ ਕਿੱਕੜ ਚ ਜਿਹੜੀ ਕਰਦੇ ਹੋ ਤੇ ਕਿੰਨਾ ਕ ਨੁਕਸਾਨ ਆ ਜਿਹੜਾ ਉਹ ਹੋਇਆ ਹੋਣਾ ਲਗਭਗ ਦੇਖੋ ਮੈਂ ਆਪਦੇ ਤਕਰੀਬਨ 80 ਏਕੜ ਚ ਖੇਤੀ ਕਰਦਾ ਹਾਂ ਨੁਕਸਾਨ ਦਾ ਇਸ ਤਰ੍ਹਾਂ ਹੈ ਵੀ ਜਿਹੜੇ ਆਲੂ ਦੀ ਫਸਲ ਜਿਹਦਾ ਪੱਤਾ ਵੱਡਾ ਹੈ ਉਹਦਾ ਜ਼ਿਆਦਾ ਨੁਕਸਾਨ ਹੈ। ਅੱਛਾ ਜਿਹੜੀ ਕਣਕ ਹੈ ਜਿਹੜੀ ਰੇਤੀ ਕਣਕ ਹੈ ਹੁਣ ਤਕਰੀਬਨ ਨਿਸਰ ਨੂੰ ਤਿਆਰ ਸੀ ਉਹਦੇ ਪੱਤੇ ਪਾੜਤੇ ਉਹ ਨਿਸਰ ਨਹੀਂ ਲੇਟ ਹੋ ਜੂਗੀ। ਦੂਜੀ ਗੱਲ ਹੈ ਉਹਤੇ ਕੋਈ ਸਪਰੇ ਵਗੈਰਾ ਫੰਗੀਸਾਈਡ ਦੀ ਕਰਨੀ ਪਊਗੀ ਕਿਉਂਕਿ ਇੰਨਾ ਵੀ ਪਿਆ ਉਹਨੂੰ ਕੋਈ ਤਾਕਤ ਦੀ ਵੀ ਸਪਰੇ ਕਰਨੀ ਪਊ ਦੁਬਾਰਾ ਖਾਦ ਵੀ ਪਾਉਣੀ ਪਊ। ਜ਼ਿੰਮੇਦਾਰ ਦਾ ਪਰ ਇਕੜ ਜਿਹੜਾ ਖਰਚਾ ਉਹ ਵੱਧ ਜਾਣ। ਦੂਜੇ ਪਾਸੇ ਖੇਤੀ ਵਿਗਿਆਨ ਕੇਂਦਰ ਦੇ ਡਾਕਟਰਾਂ ਨੇ ਦੱਸਿਆ ਕਿ بارش ਫਸਲਾਂ ਲਈ ਲਾਭਦਾਇਕ ਹੈ। ਪਰੰਤੂ ਜੋ ਗੜੇਮਾਰੀ ਹੋਈ ਹੈ ਉਸ ਨਾਲ ਫਸਲਾਂ ਦਾ ਨੁਕਸਾਨ ਹੋਣ ਦੀ ਸੰਭਾਵਨਾ ਹੈ। ਜਿਵੇਂ ਕਿ ਆਪਾਂ ਸਵੇਰ ਤੋਂ ਦੇਖ ਰਹੇ ਹਾਂ ਕਿ بارش ਹੋ ਰਹੀ ਹੈ। ਜਿਹੜਾ بارش ਪੈ ਰਹੀ ਹੈ ਉਹਦਾ ਤਾਂ ਸਾਨੂੰ ਲੱਗਦਾ ਕਿ ਫਾਇਦਾ ਹੀ ਹੋਊਗਾ ਫਸਲਾਂ ਨੂੰ ਖਾਸ ਤੌਰ ਤੇ ਕਣਕ ਨੂੰ। ਬਟ ਜਿਹੜੀ ਗੜੇਮਾਰੀ ਹੋਈ ਹੈ ਕਿਉਂਕਿ ਗੜੇਮਾਰੀ ਜਿਵੇਂ ਆਲੂ ਹੁਣ ਤਿਆਰ ਸੀਗੇ ਤੇ ਹੋ ਸਕਦਾ ਵੀ ਆਲੂ ਹੋਗੇ ਜਾਂ ਚਾਰੇ ਵਾਲੀ ਫਸਲ ਜਿਵੇਂ ਕਿ ਬਰਸੀਮ ਹੈ ਉਹਨਾਂ ਤੇ ਹੋ ਸਕਦਾ ਵੀ ਥੋੜਾ ਬਹੁਤਾ ਇਸ ਜਿਹੜੇ ਗੜੇਮਾਰੀ ਦਾ ਹੈਗਾ ਨੁਕਸਾਨ ਹੋਵੇ ਬਾਕੀ ਜਿਹੜੀ ਸਾਡੀ ਟੀਮਾਂ ਹੈਗੀਆਂ ਨੇ ਮਾਹਰਾਂ ਦੀ ਟੀਮਾਂ ਹੈਗੀਆਂ ਨੇ ਉਹ ਜਾਣ ਗਿਆ ਇਹਦਾ ਜਿਹੜਾ ਅਸੈਸਮੈਂਟ ਹੈਗੀ ਆ ਉਸ ਤੋਂ ਬਾਅਦ ਚ ਜਾਊਗਾ ਬਟ ਸਵੇਰ ਤੋਂ ਆਪਾਂ ਦੇਖ ਰਹੇ ਹਾਂ ਕਿ ਬਾਰਿਸ਼ ਹੋ ਰਹੀ ਹੈ ਤਾਂ ਨਾਲ ਗੜੇਮਾਰੀ ਵੀ ਹੋਈ ਹੈ ਆਪਣੇ ਨਾਲ ਅ ਗੜੇਮਾਰੀ ਨਾਲ ਦੋ ਹੀ ਫਸਲਾਂ ਨੂੰ ਨੁਕਸਾਨ ਹੋਇਆ ਉਹ ਜੇ ਕਣਕ ਨੂੰ ਵੀ ਜਿਨ੍ਹਾਂ ਦੇ ਲੇਟ ਬੀਜੀ ਹੋ ਉਹਨਾਂ ਨੂੰ ਵੀ ਹੋ ਸਕਦਾ ਕਣਕ ਦਾ ਅਸੈਸ ਕਰਨਾ ਪਾਊਗਾ ਕਣਕ ਦਾ ਜੇ ਸਾਨੂੰ ਰਿਸਕ ਘੱਟ ਲੱਗ ਰਿਹਾ ਪਰ ਜਿਹੜੀ ਬਾਕੀ ਫਸਲਾਂ ਹੈਗੀਆਂ ਜਿਵੇਂ ਆਲੂ ਖਾਸ ਤੌਰ ਤੇ ਇਹਨਾਂ ਨੂੰ ਹੋ ਸਕਦਾ ਵੀ ਜੇ ਨੁਕਸਾਨ ਤੇ ਜਾਂ ਚਾਰੇ ਵਾਲੀ ਫਸਲਾਂ ਹੈਗੇ ਵੀ ਨੁਕਸਾਨ ਹੋਇਆ ਹੋ ਸਕਦਾ ਬਾਕੀ ਅਸੈਸਮੈਂਟ ਜਿਹੜੀ ਹੈਗੀ ਆ ਬਾਅਦ ਚੋਂ